ਲੁਧਿਆਣਾ ਦੇ ਦਰੇਸੀ ਗਰਾਊਂਡ ਨੇੜੇ ਰਿੰਕੂ ਓਬਰਾਏ, ਮਿੰਟੂ ਬਿੰਦਰਾ ਅਤੇ ਬੰਟੀ ਦੀ ਅਗਵਾਈ ਹੇਠ ਸਰਬੰਸ ਦਾਨੀ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕੇਸਰ ਵਾਲੇ ਦੁੱਧ, ਬਿਸਕੁਟ ਅਤੇ ਮੱਠੀਆਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਸਾਬਕਾ ਐਮਐਲਏ ਸੁਰਿੰਦਰ ਡਾਵਰ, ਭਾਵਾਧਸ ਨੇਤਾ ਵਿਜੈ ਦਾਨਵ, ਨਰੇਸ਼ ਧਿੰਗਾਨ, ਭਾਜਪਾ ਆਗੂ ਰਾਸ਼ੀ ਅਗਰਵਾਲ, ਕੌਂਸਲਰ ਸ਼ਾਮ ਸੁੰਦਰ ਮਲਹੋਤਰਾ, ਵਿੱਕੀ ਡਾਵਰ, ਪਾਲੀ ਪ੍ਰਧਾਨ ਸਮੇਤ ਹੋਰ ਸਿਆਸੀ ਤੇ ਧਾਰਮਿਕ ਆਗੂਆਂ ਨੇ ਸ਼ਾਮਿਲ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ।
ਦੇ ਮੌਕੇ ਤੇ ਅੱਜ ਫੂਡ ਮਾਰਕੀਟ ਵੱਲੋਂ ਇਹ ਸਾਡੇ ਮੰਤਰੀ ਸਾਹਿਬ ਸੁਰਿੰਦਰ ਮਲਹੋਤਰਾ ਜੀ, ਜਿਹੜੇ ਕਿ ਹੁਣੇ ਹੁਣੇ ਕੌਂਸਲਰ ਚੁਣੇ ਗਏ ਨੇ, ਇੱਥੇ ਲੰਗਰ ਦੀ ਸੇਵਾ ਫੂਡ ਮਾਰਕੀਟ ਵੱਲੋਂ ਚਲਾਈ ਗਈ ਹੈ। ਸੋ ਸਾਰੇ ਮੈਂਬਰਾਂ ਰਲ ਕੇ ਇਕੱਠੇ ਹੋ ਕੇ ਅੱਜ ਦਾ ਇਹ ਲੰਗਰ ਦਾ ਆਯੋਜਨ ਕੀਤਾ, ਤਾਂ ਕਿ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾ ਸਕੇ, ਸ਼ਹੀਦਾਂ ਨੂੰ ਟਾਈਮ ਨੂੰ ਆਨਰ ਕੀਤਾ ਜਾ ਸਕੇ। ਸੋ ਅੱਜ ਇਹ ਚੰਗੇ ਕੰਮ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਮੈਂ ਸਾਰਿਆਂ ਨੂੰ ਇੱਕ ਫੂਡ ਮਾਰਕੀਟ ਦੇ ਜਿਹੜੇ ਵੀ ਮੈਂਬਰ ਸਾਹਿਬ ਨੇ, ਸਾਰਿਆਂ ਨੂੰ ਮੁਬਾਰਕ।
छोटे साहिबजादों की शहादत को नमन करने के लिए आज यहाँ पर वीर बाल दिवस को, जो जन जन तक प्रधानमंत्री मोदी जी के प्रयास में इस धरती के उन नन्हे बालकों के अद्भुत शौर्य को, शहादत, अपने धर्म की रक्षा, अपने पिता दशमेश पिताजी के मार्ग को दिखलाना दिखलाते हुए जो उन्होंने शहादत दी, आज आज उसी को नमन करना मेरे भाई मिंटू जी, मेरे भाई रिंकू जी, मिंटू बिंद्रा जी के आज आज यहाँ से हमारा ये जो छोटा सा प्रयास है, यहाँ से गर्म दूध और यहाँ से छोटा सा ये जो भोज्य सामग्री है, हम यहाँ से आने जाने वालों को सब में वितरित करके हम ये सेवा कर रहे हैं, वीर बाल दिवस मना रहे हैं।
ਅੱਜ ਜੀ ਸਾਡੇ ਸਿੱਖ ਕੌਮ ਦੇ ਸਭ ਤੋਂ ਛੋਟੇ ਮਹਾਨ ਸ਼ਹੀਦ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ, ਜਿਹੜੇ ਕਿ ਸਾਡੇ ਸਭ ਤੋਂ ਛੋਟੀ ਉਮਰੇ ਕੌਮ ਦੇ ਸ਼ਹੀਦ ਜਿਹੜੇ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਗਿਆ ਔਰ ਸਾਰਾ ਦੇਸ਼ ਦੀਆਂ ਸੰਗਤਾਂ ਜਿਹੜੀਆਂ ਬੜੇ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਔਰ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ, ਦੇਖੋ ਕਿ ਹਰ ਜਗ੍ਹਾ ਦੇ ਉੱਤੇ ਲੰਗਰ ਲੱਗੇ ਨੇ। ਇਹ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਜੀ ਇਹ ਸ਼ਹੀਦੀ।
ਸ਼ਹੀਦਾਂ ਦਾ, ਜਿਹੜੇ ਉਹ ਸ਼ਹੀਦ ਨੇ, ਜਿਨ੍ਹਾਂ ਨੇ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇੱਕ ਰਿਕਾਰਡ ਦਾ ਵੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਛੋਟੇ ਛੋਟੇ ਬੱਚਿਆਂ ਨੇ, ਉਸ ਗੁਰੂ ਮਹਾਰਾਜ ਦੇ ਛੋਟੇ ਛੋਟੇ ਬੱਚਿਆਂ ਨੇ, ਜਿਨ੍ਹਾਂ ਨੇ ਆਪਣੇ ਦੇਸ਼ ਦੀ ਖਾਤਰ, ਆਪਣੇ ਸਮਾਜ ਦੀ ਖਾਤਰ, ਦੇਸ਼ ਦੀ ਖਾਤਰ ਤੇ ਐਸੀ ਕੁਰਬਾਨੀ ਦਿੱਤੀ ਵੀ ਇਹਦਾ ਕੋਈ ਮਿਸਾਲ ਹੀ ਨਹੀਂ ਦੁਨੀਆ 'ਚ।
ਇਤਿਹਾਸ ਸਾਖੀ ਆ ਦੁਨੀਆ ਦੇ ਅੰਦਰ ਬੜੀਆਂ ਕੁਰਬਾਨੀਆਂ ਦਾ ਇਤਿਹਾਸ ਭਰਿਆ ਪਿਆ, ਪਰ ਜੋ ਇਤਿਹਾਸ ਸਿੱਖੀਜ਼ਮ ਦੇ ਅੰਦਰ ਆ ਔਰ ਦਸਵੇਂ ਪਾਤਸ਼ਾਹ, ਉਹਨਾਂ ਦੇ ਪੂਰਾ ਪਰਿਵਾਰ ਜਿਹੜਾ ਵਾ, ਸ਼ਾਇਦ ਪੂਰੇ ਇਤਿਹਾਸ ਦੇ ਵਿੱਚ ਮਾਨਵਤਾ ਦੇ ਲਈ, ਕੋਈ ਆਪਣੇ ਕਿਸੇ ਸਵਾਰਥ ਲਈ ਨਹੀਂ, ਸਮੁੱਚੀ ਮਾਨਵਤਾ ਦੇ ਲਈ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਾ ਪੂਰਾ ਦਾ ਪੂਰਾ ਪਰਿਵਾਰ ਨਿਛਾਵਰ ਕੀਤਾ ਵਾ, ਤਾਂ ਸ਼ਾਇਦ ਇਤਿਹਾਸ ਦੇ ਵਿੱਚ ਕਿਤੇ ਕੋਈ ਇੱਦਾਂ ਦੀ ਉਦਾਹਰਣ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲਦੀ।
ਗੁਰੂ ਗੋਬਿੰਦ। ਜੀਨੇ ਚਾਰੇ ਦੁਲਾਰੇ ਜੀ।